ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, Pastor ਲਖਵਿੰਦਰ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਕੀਤੀ ਜਾਵੇ। ਉਹਨੇ ਗੁੜੀਆ ਨੂੰ ਲਿਜਾ ਕੇ ਉਹਨੇ ਬਹੁਤ ਗਲਤ ਕੰਮ ਕੀਤਾ ਜੀ। ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ।
ਇੱਕ ਲੜਕੀ ਨੂੰ ਜੋ ਉਹਦੇ ਰਿਸ਼ਤੇ ਵਿੱਚ ਉਹਦਾ ਮਾਮਾ ਲੱਗਦਾ ਸੀਗਾ, ਬੰਦਗੀ ਕਰਨ ਦੇ ਬਹਾਨੇ ਆਪਣੇ ਨਾਲ ਲੈ ਗਿਆ ਸੀ, ਜਿਸ ਨੂੰ ਉਹ ਵੱਖ-ਵੱਖ ਜਗ੍ਹਾ ਤੇ ਲੈ ਜਾ ਕੇ ਉਹਦੇ ਨਾਲ ਗਲਤ ਕੰਮ ਕੀਤਾ।
ਧਰਮ ਜੀਵਨ ਨੂੰ ਉੱਚਾ ਸੁੱਚਾ ਬਣਾ ਦਿੰਦਾ ਹੈ। ਧਰਮ ਦੇ ਨਾਲ ਜੀਵਨ ਦੇ ਵਿੱਚੋਂ ਮਹਿਕਾਂ ਆਉਣ ਲੱਗ ਜਾਂਦੀਆਂ, ਪਰ ਜੇਕਰ ਧਰਮ ਦਾ ਪਹਿਰਾਵਾ ਵੀ ਪਾ ਲਿਆ ਜਾਵੇ ਤਾਂ ਅੰਦਰ ਦੀਆਂ ਕਰਤੂਤਾਂ ਨੂੰ ਲੁਕੋਇਆ ਨਹੀਂ ਜਾ ਸਕਦਾ। ਜੇ ਅੰਦਰ ਗੰਦਗੀ ਹੈ, ਅੰਦਰ ਮੈਲ ਹੈ, ਤਾਂ ਇੱਕ ਦਿਨ ਸਾਹਮਣੇ ਆਈ ਜਾਂਦੀ ਹੈ। ਅਜਿਹਾ ਮਾਮਲਾ ਜੀਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ Pastor ਨੇ ਇੱਕ ਛੋਟੀ ਜਿਹੀ ਬੱਚੀ ਦੇ ਨਾਲ ਦੁਸ਼ਕਰਮ ਕੀਤਾ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ Pastor ਉਸ ਲੜਕੀ ਦਾ ਮਾਮਾ ਲੱਗਦਾ ਸੀ ਤੇ ਪ੍ਰਾਰਥਨਾ ਕਰਨ ਦੇ ਬਹਾਨੇ ਉਸ ਲੜਕੀ ਨੂੰ ਪਹਾੜਾਂ ਦੀ ਸੈਰ ਕਰਾਉਣ ਲੈ ਜਾਂਦਾ ਹੈ ਤੇ ਉੱਥੇ ਜਾ ਕੇ ਉਸ ਦੇ ਨਾਲ ਦੁਸ਼ਕਰਮ ਕਰਦਾ ਹੈ। ਪਰ ਜਦੋਂ ਹੀ ਲੜਕੀ ਘਰ ਵਾਪਸ ਆਉਂਦੀ ਹੈ, ਆਪਣੇ ਮਾਪਿਆਂ ਨੂੰ ਉਹ ਸਾਰੀ ਵਾਰਤਾ ਦੱਸਦੀ ਹੈ, ਤਾਂ ਮਾਪੇ ਵੀ ਹੱਕੇ ਬੱਕੇ ਰਹਿ ਜਾਂਦੇ ਆ ਤੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਹੁਣ ਪੁਲਿਸ ਉਸ Pastor ਦਾ ਧਰਮ ਦਾ ਪਹਿਰਾਵਾ ਵੀ ਲਾਹੇਗੀ ਤੇ ਨਾਲ ਹੀ ਉਸ ਦੀਆਂ ਕਰਤੂਤਾਂ ਕਰਕੇ ਹੁਣ ਛਿਤਰੌਲ ਵੀ ਕੀਤੀ ਜਾਊਗੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, Pastor ਲਖਵਿੰਦਰ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਕੀਤੀ ਜਾਵੇ। ਸਾਡੇ ਨਾਲ ਬਹੁਤ ਧੱਕਾ ਹੋਇਆ ਜੀ।
ਕੋਈ ਰਿਸ਼ਤੇਦਾਰੀ ਸੀ?
ਰਿਸ਼ਤੇਦਾਰੀ 'ਚ ਮੇਰਾ ਸਾਲਾ ਲੱਗਦਾ ਜੀ। 38 ਸਾਲਾਂ ਦਾ ਹੈਗਾ ਜੀ ਉਹ। ਉਹਨੇ ਗੁੜੀਆ ਨੂੰ ਲਿਜਾ ਕੇ ਉਹਨੇ ਬਹੁਤ ਗਲਤ ਕੰਮ ਕੀਤਾ ਜੀ। ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਸਾਨੂੰ ਇਨਸਾਫ ਚਾਹੀਦਾ ਜੀ।
Pastor ਲਖਵਿੰਦਰ ਸੁਲਤਾਨਪੁਰ ਦੇ ਰਹਿਣ ਵਾਲਾ, ਉਸ ਨੇ ਸਾਡੀ ਬੱਚੀ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ। ਇਸ ਕਰਕੇ ਅਸੀਂ ਸਦਰ ਥਾਣੇ ਵਿੱਚ ਦਰਖਾਸਤ ਦਿੱਤੀ ਹੋਈ ਕਿ ਉਸ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ। ਅਸੀਂ ਇਨਸਾਫ ਚਾਹੁੰਦੇ ਹਾਂ।
ਸਰ, ਇੱਕ ਰੇਪ ਦਾ ਮਾਮਲਾ ਆਇਆ ਸਾਹਮਣੇ, ਉਹਦੇ ਬਾਰੇ ਜਾਣਕਾਰੀ।
ਥਾਣਾ ਸਦਰ ਜੀਰਾ ਦੇ ਏਰੀਆ ਵਿੱਚ ਇੱਕ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ Pastor ਇੱਕ ਲੜਕੀ ਨੂੰ ਜੋ ਉਹਦੇ ਰਿਸ਼ਤੇ ਵਿੱਚ ਉਹਦਾ ਮਾਮਾ ਲੱਗਦਾ ਸੀਗਾ, ਬੰਦਗੀ ਕਰਨ ਦੇ ਬਹਾਨੇ ਆਪਣੇ ਨਾਲ ਲੈ ਗਿਆ ਸੀ, ਜਿਸ ਨੂੰ ਉਹ ਵੱਖ-ਵੱਖ ਜਗ੍ਹਾ ਤੇ ਲੈ ਜਾ ਕੇ ਉਹਦੇ ਨਾਲ ਗਲਤ ਕੰਮ ਕੀਤਾ, ਜਿਸ ਉਪਰੰਤ ਲੜਕੀ ਵਾਪਸ ਆਉਣ ਤੇ ਉਹਨੂੰ ਸਿਵਲ ਹਸਪਤਾਲ ਦਾਖਲ ਕਰਵਾ ਕੇ ਉਸ ਦਾ ਮੈਡੀਕਲ ਕਰਵਾਇਆ ਗਿਆ। ਉਹਦੇ ਬਿਆਨਾਂ ਦੇ ਆਧਾਰ ਤੇ ਐਸਆਈ ਪਰਮਜੀਤ ਕੌਰ ਵੱਲੋਂ ਮੁਕੱਦਮਾ ਦਰਜ 79 ਨੰਬਰ ਮੁਕੱਦਮਾ ਥਾਣਾ ਸਦਰ ਜੀਰਾ ਵਿਖੇ ਦਰਜ ਕੀਤਾ ਗਿਆ ਤੇ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਹੈ। ਬਾਕੀ ਇਹਦੇ ਵਿੱਚ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ।